ਆਵੇ, ਇਹਨੂੰ ਪੁੱਛ, ਮੈਂ ਨਾ ਆਵਾਂ ਤੇ ਇਹਨਾਂ ਦੇ ਤੇ ਉਹ ਕ- ਗਏ ਸੀ। ਆਵੇ, ਮੈਂ ਡੰਡੇ ਫੜ ਕੇ ਭੈਣ ਚੋਦਾਂ ਨੇ ਆਹ
ਆਪਾਂ ਆਓ ਤੁਸੀਂ ਪਾਣੀ ਸਰ, ਗੋਲੀ ਚੱਲੇ ਤਾਂ ਪਾਣੀ।
ਆਵੇ ਇੱਧਰ। ਪਤਾ ਨਹੀਂ ਯਾਰ, ਮੈਂ ਤਾਂ ਆਇਆ ਬਾਅਦ ਚ। ਉਹਦੇ ਮੈਂ ਉੱਤੇ ਬੈਠਾ ਹੀ ਅਜੇ ਆ ਇਹਨਾਂ ਨੇ ਡੇ ਰੌਲਾ ਉਹ ਮਾਰੇ ਨੇ ਹੱਥ ਮਾਰਿਆ।
ਹੱਥੀ ਪੈ ਕੇ ਮਾਰਦੇ
ਯਾਰ ਹੁਣ ਘਰ ਆਣ ਕੇ ਪੈਣਗੇ ਤੂੰ ਭੈਣ ਚੋਦ ਤੇ
ਘਰ ਆ ਕੋਈ ਬੜਾ ਬੜਾ ਹੀ
ਵੀ ਲਾ ਗਏ ਆ, ਪਤਾ ਨਹੀਂ ਕੁੜੀਆਂ ਲਿਆਉਂਦੇ ਇੱਥੇ ਸਕੂਟੀ ਖੜੀ ਕਰਕੇ ਅਸੀਂ ਚੁੱਕ ਕੇ ਅੰਦਰ ਲਾਤੀ ਆ। ਅਸੀਂ ਦੇਖਿਆ ਸਾਰੀ ਦਿਹਾੜੀ ਨਹੀਂ ਆਏ। ਇੱਥੇ ਖੜੀ ਕਰਕੇ ਚੱਲ ਜਾਂਦੇ ਨੇ, ਕੁੜੀਆਂ ਲੈ ਕੇ ਇੱਧਰ ਨੂੰ ਚੱਲ ਜਾਂਦੇ ਨੇ ਤੇ ਇੱਥੇ ਅੰਦਰ ਵਾੜਦੀ ਆਪਾਂ ਪਿੱਛੇ ਕਰਤੀ ਆ। ਉਸ ਤੋਂ ਬਾਅਦ ਆਏ ਹੁਣ ਪੰਜ ਸੱਤ ਪਿਸਤਲ ਲੈ ਕੇ ਨਾਲ ਡੰਡੇ ਡੁੰਡੇ ਬੰਦਿਆਂ ਡੇ। ਉਧਰੋਂ ਮੈਂ ਆਇਆ ਹੀ ਆ ਤੇ ਨਾਲੇ ਭੈਣ ਚੋਦਾਂ ਨੇ ਡੰਡੇ ਡੁੰਡੇ ਮਾਰੇ ਆਉਂਦੇ ਹੱਥ ਵੱਲੋਂ ਵੀ, ਨਾਲੇ ਗੋਲੀ ਚਲਾਈ ਉਹਨਾਂ ਨੇ।
ਆਹ ਵੇਖੋ ਸਾਡੇ ਅਸੀਂ ਕੰਮ ਕਰਨ ਵਾਲੇ ਬੰਦੇ, ਸਾਡੇ ਵੀ
ਤੇ ਉਹਨਾਂ ਗੋਲੀ ਚਲਾਈ, ਤੁਸੀਂ ਵੀ ਆਪਣੀ ਡਿਫੈਂਸ 'ਚ ਚਲਾਈ?
ਜਵਾਬੀ ਚ ਚਲਾਈ, ਆਪਾਂ ਬਚਾ ਤੇ ਕਰਨਾ ਸੀ ਨਾ।
ਅੱਛਾ।
ਆ ਪੁਲਿਸ ਆਈ, ਹੁਣ ਪੁਲਿਸ ਆਈ ਆ, ਵੀਡੀਓ ਲਾ ਕੇ ਆ ਗੱਲ ਕਰੋ, ਕੋਣ ਆਇਆ? ਸਿਟੀ ਅਫਸਰ ਆਇਆ ਆ, ਗੱਲ ਕਰੋ, ਗੱਲ ਗੱਲ ਕਰੋ ਐਮਐਸ ਸਾਹਿਬ ਨਾਲ, ਐਮਐਸ ਸਾਹਿਬ ਕਰੋ।
ਉਹ ਮੈਂ ਇਹਨਾਂ ਨੂੰ ਬਚਾਇਆ ਵਾ ਹੋਰ ਕਾ ਮੈਂ ਮੌਕੇ ਤੇ ਆ ਗਿਆ।
ਸਰੀ।
ਸਰ ਦੇਖੋ, ਇਹ ਦੋ ਚਾਰ ਦਿਨ ਪਹਿਲਾਂ ਦਾ ਗੱਲ ਹੈਗਾ ਵਾ। ਅਨਨੋਨ ਲੇਡੀ ਲੈ ਕੇ ਇੱਥੇ ਆਉਂਦੇ ਆ ਲੋਕੀ, ਬਾਹਰ ਗੱਡੀ ਕਰਕੇ ਸਕੂਟੀਆਂ ਗੱਡੀ ਬਿਠਾ ਕੇ ਲੈ ਜਾਂਦੇ ਆ।
ਅੱਜ ਕੀ ਗੱਲ ਹੋਈ?
ਅੱਜ ਉਸੇ ਕੰਧ ਵਿੱਚ ਆ ਆ ਕੇ ਤਬਾਹੀ ਹੋ ਗਏ, ਹੱਥ ਜੋੜੇ ਕਿ ਭਾਈ ਜਿਹੜੀ ਗਲਤੀ ਹੋਈ, ਤੁਸੀਂ ਕਿਉਂ ਲਾਈ ਸਾਡੀ ਪ੍ਰਾਪਰਟੀ ਗਾੜੀ? ਅਨਨੋਨ ਚੀਜ਼ ਲਾ ਕੇ ਚੱਲ ਜਾਂਦੇ, ਨਾ ਦੱਸਦੇ ਤੁਸੀਂ ਕਿਹਨੂੰ ਲਾਉਣ ਗਿਆ। ਸ਼ਾਮਾਂ ਤੱਕ ਗੱਡੀਆਂ ਵੇਚ ਲੱਗੀਆਂ ਦੀ ਸਕੂਟੀ ਲੱਗੀਆਂ ਜਾਂਦੀਆਂ। ਇਸੇ ਖੁੰਦਕ ਵਿੱਚ ਆਏ ਆ, ਆ ਕੇ ਇੱਕ ਸਾਡਾ ਰਿਵਾਲਵਰ ਖੋਹ ਕੇ ਲੈ ਗਏ ਆ, ਕੁੱਟ ਮਾਰ ਕੇ ਛੋਟੇ ਭਰਾ ਦੀ ਕੀਤੀ ਆ। ਅਸੀਂ ਉਹਨਾਂ ਸਾਡੇ ਤੇ ਫਾਇਰਿੰਗ ਕੀਤੀ, ਅਸੀਂ ਵੀ ਜਵਾਬੀ ਫਾਇਰਿੰਗ ਕੀਤੀ ਉਹਨਾਂ ਤੇ। ਗੱਡੀ ਅਨਨੋਨ ਵਿਦਆਊਟ ਨੰਬਰ ਗੱਡੀ ਸੀ, ਬੰਦੇ ਦਸ ਬਾਰਾਂ ਜਣੇ ਸੀ, ਦੋ ਗੱਡੀਆਂ ਤੇ ਆਏ ਸੀ। ਫਿਰ ਮੁੜ ਕੇ ਫਾਇਰ ਕਰਕੇ ਸਾਡਾ ਰਿਵਾਲਵਰ ਨਾਲ ਲੈ ਕੇ ਇੱਕ ਜਾਣ ਲੱਗੇ। ਛੋਟੇ ਭਰਾ ਦੇ ਤਿੰਨ ਤੋਂ ਚਾਰ ਫਾਇਰ ਕੀਤੇ ਉਹਨਾਂ ਨੇ ਵੀ।
ਅੱਛਾ, ਕਿੰਨੇ ਫਾਇਰ ਉਹਨਾਂ ਕੀਤੇ ਆ? ਤੇ ਤੁਸੀਂ ਡਿਫੈਂਸ 'ਚ ਕਿੰਨੇ ਗਏ?
ਅਸੀਂ ਦੋ ਤਿੰਨ ਫਾਇਰ ਅਸੀਂ ਕੀਤੇ ਆ।
ਅੱਛਾ, ਕਿਸੇ ਦੇ ਵੱਜੀ ਤਾਂ ਨਹੀਂ ਗੋਲੀ?
ਅਸੀਂ ਵੀ ਜਿਹਨੇ ਗੋਲੀ ਕਿੱਥੇ ਲੱਗੀ ਨਹੀਂ ਹੈਗੀ।
ਤੇ ਲਾਇਸੈਂਸੀ ਰਿਵਾਲਵਰ?
ਲਾਇਸੈਂਸੀ ਰਿਵਾਲਵਰ ਸਾਡਾ ਨਾਲ, ਲਾਇਸੈਂਸੀ ਰਿਵਾਲਵਰ ਸੀ।
ਅੱਛਾ,
ਹਾਂਜੀ, ਭਰਾ ਦਾ, ਛੋਟੇ ਭਰਾ ਦਾ ਰਿਵਾਲਵਰ ਖੋਹ ਕੇ ਲੈ ਕੇ ਨਾਲ।
ਕੋਈ ਕੁੱਟਮਾਰ ਵੀ ਕੀਤੀ ਹੈ?
ਹਾਂ, ਕੋਟ ਮੈਂ ਛੋਟੇ ਭਰਾ ਦੀ ਕੀ ਛੱਟਾਂ ਲੱਗੀ ਆ ਦੇਖੋ ਜੀ।
ਆ ਵੇ ਮਾਰੇ ਡੰਡੇ।
ਸਾਡਾ ਭਾਈ ਸਾਡਾ ਰੈਸਟੋਰੈਂਟ ਆ, ਰੈਸਟੋਰੈਂਟ ਆ, ਧੱਕੇ ਨਾਲ ਅੰਦਰ ਵੜ ਕੇ ਸਾਡੇ ਹੱਥੀਂ ਪੈ ਗਏ ਆ।
ਇਹਦੇ ਡੰਡੇ ਮਾਰੇ ਆ ਬੰਦਾ, ਇਹ ਬੰਦਾ ਇੱਥੇ ਮਾਰਿਆ ਬੰਦੇ ਉੱਡ ਗਏ ਆ। ਆ ਬੰਦੇ ਬੰਦੇ ਨੂੰ ਕੁੱਟੇ ਗਏ ਸਾਡੇ ਕੋਲ।
ਇੱਥੇ ਖੋਲ ਕਿੱਥੇ ਆ ਗੋਲੀ?
ਇਹ ਬੰਦੇ ਕੁੱਟੇ ਗਏ, ਇਹ ਬੰਦੇ ਮਾਰ ਗਏ, ਇਹਨੂੰ ਮਾਰ ਗਏ ਆ।
ਇਹਦੇ ਗੱਲ ਇਹਦੇ ਮੂੰਹ ਵੇਖੋ ਸੁੱਜਾ ਆ ਭਾਜੀ, ਕੱਪੜੇ ਪਾੜ ਗਏ ਆ।
ਆਹ ਕੱਪੜੇ ਉਹਦਾ ਬਦਲੇ ਬੰਦਾ ਭਰਾ ਭਰਾ ਦੇਖੋ ਸਾਡਾ
ਚੇਚੇ ਅੰਦਰ ਵੜ ਕੇ, ਸ਼ਟਰ ਸਾਡਾ ਖੁੱਲਾ ਸੀ। ਸਾਨੂੰ ਪਹਿਲਾਂ ਆਉਂਦਿਆਂ ਕਹਿੰਦੇ ਤੁਹਾਡਾ ਮਾਲਕ ਕਿੱਥੇ, ਮਾਲਕ ਕਿੱਥੇ, ਬਾਹਰ ਕੱਢੋ। ਆਪਾਂ ਕਹਿੰਦੇ ਮਾਲਕ ਹਟ ਗਏ ਕਿਤੇ, ਕਹਿੰਦੇ ਬਾਹਰ ਕੱਢੋ, ਅੰਦਰ ਵੜ ਗਏ। ਆਹ ਵੇਖੋ,
ਬੜੇ ਪਾਲੇ ਬੰਦਿਆਂ ਦੇ
ਚਾਰ ਜਣੇ ਪਹਿਲਾਂ ਜਿਮ ਜੁਮ ਲਾਉਂਦੇ ਮੁੰਡੇ ਚੰਗੀ।
ਅੱਠ ਦਸ ਬੰਦੇ ਆਏ।
ਤੇ
ਅਹ ਕੋਈ ਮਤਲਬ ਤਿੰਨ ਤੋਂ ਚਾਰ ਦਿਨ ਪਹਿਲਾਂ ਦੀ ਗੱਲ ਹੈ ਤੇ ਉਹ ਆਏ ਤੇ ਉਹਨਾਂ ਨੂੰ ਸਾਡੇ ਸਮਝਾ ਹੀ ਰਹੇ, ਬੜੇ ਅਗਰੈਸ਼ਨ ਚ ਸੀ ਤੇ ਆ ਕੇ ਸਾਨੂੰ ਕੁੱਟਣਾ ਸ਼ੁਰੂ ਕਰਤਾ ਵਾ ਤੇ ਆਪਣੇ ਰਿਵਾਲਵਰ ਕੱਢੇ ਤੇ ਅਸੀਂ ਵੀ ਆਪਣੇ ਬਚਾਅ 'ਚ ਰਿਵਾਲਵਰ ਕੱਢੇ ਆ ਤੇ ਉਹ ਬਾਬਾ ਲੜਾਈ ਦੇ ਤੁਹਾਡੇ ਸਾਹਮਣੇ ਹੈ ਕਿ ਸੱਟਾਂ ਕਿੰਨੀ ਲਾ ਕੇ ਗਏ ਨੇ। ਉਹ ਵੱਡੇ ਬ੍ਰਦਰ ਨੂੰ ਆ ਛੋਟਾ ਇੱਕ ਉਹਨੂੰ ਵੀ ਚੰਗਾ ਕੁੱਟ ਕੇ ਗਏ ਨੇ ਤੇ ਸਾਡਾ ਰਿਵਾਲਵਰ ਜਿਹੜਾ ਉਹ ਲਾਇਸੈਂਸ ਉਹ।
ਲੜਾਈ ਕਿਸ ਗੱਲ ਦੀ ਹੈ?
ਲੜਾਈ ਗੱਲ ਇਹ ਹੈ ਕਿ ਤਿੰਨ ਚਾਰ ਦਿਨ ਪਹਿਲਾਂ, ਕਿਉਂਕਿ ਸਾਡੇ ਆਪਣੇ ਸਟੂਡੈਂਟ ਬਹੁਤ ਹੁੰਦੇ ਆ, ਪਾਰਕਿੰਗ ਸਾਡੀ ਆਪਣੀ ਹੈ, ਅਨਨੋਨ ਕੋਈ ਸਕੂਟੀ ਲਗਾ ਗਿਆ ਤੇ ਅਸੀਂ ਦੇਖਿਆ ਕਿ ਅਨਨੋਨ ਲਗਾ ਗਿਆ, ਕੋਈ ਨਾ ਸਾਡੇ ਰੈਸਟੋਰੈਂਟ 'ਚ ਆਇਆ ਨਾ ਸਾਡਾ ਸਟੂਡੈਂਟ ਸੀ।
ਹੂੰ
ਅਸੀਂ ਚੁੱਕ ਕੇ ਸਕੂਟੀ ਅੰਦਰ ਰੱਖ ਆਏ ਨੇ। ਮੈਂ ਕਿਹਾ ਹਾਂਜੀ ਅੰਦਰ ਲਗਾਈ ਹੈ ਤੇ ਤੁਸੀਂ ਇੱਦਾਂ ਲਗਾ ਕੇ ਜੇ ਚੋਰੀ ਹੋ ਜਾਏਗੀ ਤਾਂ ਕੌਣ ਜ਼ਿੰਮੇਵਾਰ ਹੈ? ਆਹ ਤੁਹਾਡੀ ਸਕੂਟੀ ਹੈ, ਲੈ ਜਾਓ, ਕੋਈ ਗੱਲ ਹੀ ਨਹੀਂ, ਕੰਮ ਖਤਮ।
ਹੂੰ
ਅੱਜ ਉਹ ਨਿੱਕੀ ਜਿਹੀ ਗੱਲ ਤੋਂ ਖਾਰ ਖਾ ਕੇ ਉਹਨਾਂ ਨੇ ਆਹ ਏਡਾ ਵੱਡਾ ਕਾਂਡ ਕਰ ਦਿੱਤਾ। ਅੱਜ ਜੋ ਵੀ ਗੱਲ ਹੈ, ਗੋਲੀ ਕਿਸੇ ਨੂੰ ਵੀ ਲੱਗ ਸਕਦੀ ਸੀ।
ਤੁਹਾਡੇ ਵੱਲੋਂ ਤੁਹਾਡੇ ਵੱਲੋਂ ਕਿੰਨੇ ਫਾਇਰ ਕੀਤੇ ਗਏ ਔਰ ਉਹਨਾਂ ਵੱਲੋਂ ਕਿੰਨੇ ਕੀਤੇ?
ਹੁਣ ਇਹ ਤੇ ਮੈਨੂੰ ਪਤਾ ਨਹੀਂ, ਰਿਵਾਲਵਰ ਹੀ ਚੱਲ ਗਿਆ ਤੇ ਜਦੋਂ ਕਿਹੜੀ ਗੱਲ ਹੈ, ਰਿਵਾਲਵਰ ਹੀ ਨਹੀਂ ਮੇਰੇ ਕੋਲ, ਰਿਵਾਲਵਰ ਲੈ ਗਏ, ਲਾਇਸੈਂਸੀ ਰਿਵਾਲਵਰ ਮੇਰਾ, ਮੇਰੇ ਕੋਲ ਲਾਇਸੈਂਸ।
ਅਸੀਂ ਤਿੰਨ ਫਾਇਰ ਕੀਤੇ।
ਅੱਛਾ, ਤੁਹਾਡਾ ਇੱਕ ਵੈਪਨ ਤੁਹਾਡਾ ਲੈ ਗਏ।
ਹੋ ਗਏ। ਹਾਂਜੀ।
ਇੱਕ ਲੈ ਪਹਿਲਾਂ ਇੱਕ ਹੈਗਾ ਸੀ ਬ੍ਰਦਰ ਦਾ।
ਟੋਟਲ ਟੋਟਲ ਕਿ ਉਹ ਤਾਂ ਮਾਰ ਗਿਆ।
ਜੇ ਉਹ ਇਹ ਵੈਪਨ ਇਹਨਾਂ ਦਾ ਨਾ ਹੁੰਦਾ, ਜੇ ਜਵਾਬੀ ਫਾਇਰ ਨਹੀਂ ਹੁੰਦਾ, ਫਿਰ ਸਾਨੂੰ ਮਾਰ ਦੇਣਾ ਸੀ ਅੱਜ ਤੇ ਕੋਈ ਇੱਕ ਅੱਧਾ ਤੋਂ ਗਿਆ ਸੀ ਜਿਹੜਾ।
ਉਹ ਕੌਣ ਨੇ, ਉਹਨਾਂ ਦੀ ਕੋਈ ਪਹਿਚਾਣ?
ਆਂ ਗੱਡੀ ਵੀ ਦੋ ਨੰਬਰਾਂ ਦੀ।
ਕੋਈ ਪਛਾਣ ਨਹੀਂ, ਆਂਟੀ ਜਾਣਦੀ ਹੀ ਨਹੀਂ। ਗੱਡੀ ਵਿਦਆਊਟ ਨੰਬਰ ਸੀ ਉਹਨਾਂ ਦੀ।
ਸੂਚਨਾ ਮਿਲੀ ਸੀ ਕਿ ਨਿਊ ਵੈਬ ਅਕੈਡਮੀ ਇੱਥੇ ਹਸਲੀ ਦੇ ਪੁਲ ਤੇ, ਉੱਥੇ ਕੋਈ ਗੋਲੀ ਚੱਲਣ ਦੇ ਸਬੰਧ ਵਿੱਚ ਵਾਰਦਾਤ ਹੋਈ ਹੈ। ਇਹ ਆਪਾਂ ਜੋ ਸੂਚਨਾ ਮਿਲੀ ਸਾਨੂੰ, ਉਹ ਸੂਚਨਾ ਸੁਣ ਕੇ ਆਪਾਂ ਇੱਥੇ ਪੁੱਜੇ ਹਾਂ। ਬਾਕੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹਨਾਂ ਦੀ ਜੋ ਸਟੇਟਮੈਂਟ ਹੈ ਜਾਂ ਜੋ ਕੁਛ ਹੋਇਆ, ਉਸ ਤੋਂ ਬਾਅਦ ਜੋ ਤਫਤੀਸ਼ ਚਾਹੁਣਗੇ ਤਾਂ ਤੁਹਾਨੂੰ ਦੱਸ ਦਾਂਗੇ।
ਕਿਸੇ ਦੀ ਕੋਈ
ਹਜੇ ਤੱਕ ਕੋਈ ਨੋਟਿਸ 'ਚ ਨਹੀਂ ਇਹ ਗੱਲ ਆਈ ਗੋਲੀ ਲੱਗਣ ਬਾਰੇ।
ਉਹਨਾਂ ਸਿਰਫ ਆਪੇ ਮਾਰਦੇ ਨੇ, ਗੋਲੀਆਂ ਮਾਰਦੇ ਹੁੰਦੇ ਆ,
ਕਿਤੇ ਰਿਵਾਲਵਰ ਖੋਹ ਕੇ ਲੈ ਗਏ ਕਿਸੇ ਦਾ?
ਇਹ ਹਜੇ ਸਾਨੂੰ ਅਹ, ਮਿਲੇਗੀ ਹਜੇ ਮਦਈ ਦੱਸਦੇ ਆ ਤੇ ਫਿਰ ਆਪਾਂ ਤੁਹਾਨੂੰ ਦੱਸ ਦਾਂਗੇ ਇਹਦੇ ਬਾਰੇ ਕੁਛ।
ਕੀ ਲੱਗਦਾ ਕਿੰਨੇ ਕੁ ਰਾਉਂਡ ਫਾਇਰ ਹੋਈ ਹੈ?
ਹਜੇ ਕੁਛ ਨਹੀਂ ਪਤਾ ਜੇ ਆਪਾਂ ਪੁੱਜੇ ਇੱਥੇ। ਹਜੇ ਜੋ ਸਟੇਟਮੈਂਟ ਜਾਂ ਜੋ ਹਾਲਾਤ ਬਣਦੇ ਨੇ, ਸੀਸੀਟੀਵੀ ਫੁਟੇਜ, ਕੈਮਰੇ ਵਗੈਰਾ ਆਪਾਂ ਦੇਖਦੇ ਹਾਂ, ਜੋ ਵੀ ਹਾਲਾਤ ਸਾਹਮਣੇ ਉਹਦੇ ਮੁਤਾਬਕ ਕਾਰਵਾਈ ਕਰਦੇ ਹਾਂ।
ਧੰਨਵਾਦ।